ਪਹਿਲਾਂ ਤਾਂ ਮੈਂ ਆਪਣੇ ਖੰਨੇ ਦੀ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅੱਜ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ, ਲੋਹੜੀ ਦੀਆਂ ਮੁਬਾਰਕਾਂ। ਇਹ ਨਵਾਂ ਸਾਲ ਸਾਡੇ ਇਲਾਕੇ ਖੰਨੇ ਲਈ ਬੜਾ ਸ਼ੁਭ ਹੋਵੇ, ਭਾਈਚਾਰਕ ਸਾਂਝ ਮਜ਼ਬੂਤ ਹੋਵੇ ਔਰ ਤੁਹਾਡੇ ਵੀ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ, ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ। ਤੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਅੱਜ ਰਿੱਕੀ ਸ਼ਰਮਾ ਜੀ, ਜਿਹੜੇ ਕਿ ਇੱਕ ਬਹੁਤ ਹੀ ਇੱਕ ਸਮਾਜ ਸੇਵੀ ਪਰਿਵਾਰ ਹੈ, ਅੱਜ ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਕਾਂਗਰਸ ਪਾਰਟੀ ਦਾ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ, ਕਾਫਲਾ ਜਿਹੜਾ ਵੱਡਾ ਹੁੰਦਾ ਜਾ ਰਿਹਾ ਔਰ ਕਾਂਗਰਸ ਪਾਰਟੀ ਦੀਆਂ ਜੋ ਲੋਕ ਪੱਖੀ ਔਰ ਜੋ ਵਿਕਾਸ ਪੱਖੀ ਔਰ ਜੋ ਸ਼ਾਂਤੀ ਪੱਖੀ ਜੋ ਨੀਤੀਆਂ ਨੇ, ਉਹਨਾਂ ਤੇ ਜਿਹੜੇ ਨੇ ਉਹ ਲੋਕ ਜਿਹੜੇ ਨੇ ਉਹ ਸਾਡੇ ਨਾਲ ਜਿਹੜਾ ਰਲ ਰਹੇ ਨੇ, ਸਾਡੇ ਨਾਲ ਸ਼ਾਮਲ ਹੋ ਰਹੇ ਨੇ। ਔਰ ਰਿੱਕੀ ਸ਼ਰਮਾ ਜੀ ਔਰ ਉਹਨਾਂ ਦੇ ਵੱਡੀ ਗਿਣਤੀ ਵਿੱਚ ਜਿਹੜੇ ਸਾਥੀ ਨੇ, ਉਹਨਾਂ ਨੇ ਅੱਜ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ, ਉਹ ਪਾਰਟੀ ਵਿੱਚ ਅਸੀਂ ਪੂਰਾ ਬਰਕਰਾਰ ਰੱਖਾਂਗੇ। ਸਮੁੱਚੀ ਕਾਂਗਰਸ ਪਾਰਟੀ ਖੰਨੇ ਦੀ ਉਹਨਾਂ ਨੂੰ welcome ਕਰਦੀ ਹੈ ਔਰ ਉਹਨਾਂ ਦੀਆਂ ਜੋ ਸੇਵਾਵਾਂ ਨੇ, ਜੋ ਉਹਨਾਂ ਨੇ ਧਾਰਮਿਕ ਪੱਖ ਤੋਂ ਬਹੁਤ ਹੀ ਜ਼ਿਆਦਾ ਕੰਮ ਕੀਤਾ ਔਰ ਖਾਸ ਕਰਕੇ ਕੋਵਿਡ ਦੇ ਦੌਰਾਨ ਜਦੋਂ ਕਰੋਨਾ ਮਹਾਮਾਰੀ ਆਈ, ਉਦੋਂ ਰਿੱਕੀ ਸ਼ਰਮਾ ਜੀ ਨੇ ਅੱਗੇ ਹੋ ਕੇ ਸਮਾਜ ਦੀ ਸੇਵਾ ਕੀਤੀ, ਲੋਕਾਂ ਦੇ ਵਿੱਚ ਲੰਗਰ ਲਾਇਆ, ਲੋਕਾਂ ਵਿੱਚ ਦਵਾਈਆਂ ਵੰਡੀਆਂ ਔਰ ਡਰੇ ਨਹੀਂ, ਘਰ ਨਹੀਂ ਬੈਠੇ ਔਰ ਉਹਨਾਂ ਲੋਕਾਂ ਵਿੱਚ ਵਿਚਰਦੇ ਰਹੇ ਔਰ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾਇਆ। ਤੋ ਇਹੋ ਜਿਹੇ ਜਿਹੜੇ ਸਮਾਜ ਸੇਵੀ ਨੌਜਵਾਨ ਨੇ, ਜਦੋਂ ਕਿਸੇ ਪਾਰਟੀ ਵਿੱਚ ਸ਼ਮੂਲੀਅਤ ਕਰਦੇ ਨੇ ਤਾਂ ਪਾਰਟੀ ਨੂੰ ਵੱਡਾ ਜਿਹੜਾ ਹੁੰਗਾਰਾ ਮਿਲਦਾ, ਵੱਡੀ ਮਜ਼ਬੂਤੀ ਮਿਲਦੀ ਹੈ। ਤੋ ਅੱਜ ਉਹਨਾਂ ਨੂੰ ਮੈਂ ਇੱਥੇ ਪਾਰਟੀ ਵਿੱਚ ਜੁਆਇਨ ਕਰਵਾਇਆ।
ਕੋਟਲੀ ਸਾਹਿਬ, ਇੱਕ ਜਿਹੜੀ ਵਾਰਡਬੰਦੀ ਨੂੰ ਲੈ ਕੇ ਬਠਿੰਡਾ ਤੇ ਪਠਾਨਕੋਟ ਦੇ ਵਿੱਚ ਪਈ ਹੈ, ਖੰਨਾ ਦੇ ਵਿੱਚ ਵੀ ਚਰਚਾ ਕਿ ਕਾਂਗਰਸ ਜਿਹੜੀ ਹੈ ਹਾਈ ਕੋਰਟ ਜਾ ਰਹੀ ਹੈ, ਕਿੰਨੀ ਸੱਚਾਈ ਹੈ ਤੇ ਕੀ ਸਟੈਪ ਹੋਊਗੀ?
ਦੇਖੋ, ਜਿਸ ਤਰੀਕੇ ਨਾਲ ਇਹਨਾਂ ਨੇ ਰੈਸ਼ਨਲਾਈਜੇਸ਼ਨ ਦੇ ਨਾਂ ਤੇ ਵਾਰਡਬੰਦੀ ਨਹੀਂ ਪਾੜਬੰਦੀ ਕੀਤੀ ਹੈ, ਜਿਵੇਂ ਸਾਰੇ ਸ਼ਹਿਰ ਨੂੰ ਇਹਨਾਂ ਨੇ ਵੰਡ ਕੇ ਰੱਖ ਦਿੱਤਾ। ਔਰ ਇਹ ਇਕੱਲੇ ਖੰਨੇ ਦੀ ਕਹਾਣੀ ਨਹੀਂ ਹੈਗੀ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਹੀਆਂ ਸ਼ਹਿਰਾਂ ਦੇ ਵਿੱਚ, ਉੱਥੇ ਉੱਥੇ ਸਾਰੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਨੇ, ਬਹੁਤ ਜ਼ਿਆਦਾ ਇਤਰਾਜ਼ ਨੇ ਔਰ ਹਾਹਾਕਾਰ ਮੱਚੀ ਹੋਈ ਆ ਪੂਰੇ ਪੰਜਾਬ ਦੇ ਵਿੱਚ। ਤੇ ਬਹੁਤ ਸਾਰੀਆਂ ਕਮੇਟੀਆਂ ਜਿਹੜੀਆਂ ਨੇ, ਉਹ ਉਹਨਾਂ ਦੇ ਨੁਮਾਇੰਦੇ ਲੋਕ ਜਿਹੜੇ ਨੇ, ਉਹ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿਉਂਕਿ ਛੁੱਟੀਆਂ ਚੱਲ ਰਹੀਆਂ ਸੀਗੀਆਂ। ਹਾਈ ਕੋਰਟ ਜਿਹੜਾ ਅੱਜ ਕੱਲ੍ਹ ਚ ਖੁੱਲ੍ਹਣ ਜਾ ਰਿਹਾ ਔਰ ਖੰਨੇ ਵੱਲੋਂ ਵੀ ਅਸੀਂ ਰਿਟ ਦਾਇਰ ਕਰਾਂਗੇ। ਔਰ ਜੋ ਇਹਨਾਂ ਨੇ ਮਨਮਾਨੀ ਕੀਤੀ ਹੈ, ਜੋ ਚੰਦ ਬੰਦਿਆਂ ਨੂੰ ਉਹਨਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਸ਼ਹਿਰ ਦੀ ਸਹੂਲਤ ਨਹੀਂ ਦੇਖੀ, ਲੋਕਾਂ ਦੀ ਸਹੂਲਤ ਨਹੀਂ ਦੇਖੀ ਔਰ ਸਾਰੀਆਂ ਚੀਜ਼ਾਂ ਨਜ਼ਰਅੰਦਾਜ਼ ਕਰ ਦਿੱਤੀਆਂ। ਤਾਂ ਉਹਦੇ ਖਿਲਾਫ ਅਸੀਂ ਹਾਈ ਕੋਰਟ ਜਾ ਰਹੇ ਹਾਂ ਔਰ ਸਾਨੂੰ ਪੂਰਨ ਭਰੋਸਾ ਕਿ ਹਾਈ ਕੋਰਟ ਤੋਂ ਸਾਨੂੰ ਜਿਹੜਾ ਵਾ ਇਨਸਾਫ ਮਿਲੇਗਾ ਔਰ ਕਈ ਥਾਵਾਂ ਤੇ ਸਰਕਾਰ ਨੂੰ ਨੋਟਿਸ ਵੀ ਹੋ ਗਿਆ ਔਰ ਅਸੀਂ ਵੀ ਜਲਦ ਜਿਹੜੀ ਆਪਣੀ ਇਹ ਪਟੀਸ਼ਨ ਆ ਉਹ ਦਾਇਰ ਕਰਨ ਜਾ ਰਹੇ ਹਾਂ।
ਸਰ, ਇਹਨਾਂ ਨੂੰ ਇਲੈਕਸ਼ਨ ਵੀ ਲੜਾਉਂਗੇ ਤੁਸੀਂ ਜਿਵੇਂ ਸ਼ਾਮਲ ਕੀਤਾ ਸ਼ਰਮਾ ਜੀ ਨਾਲ?
ਦੇਖੋ, ਜਦੋਂ ਹਾਲੇ ਤੱਕ ਕੋਈ ਇਲੈਕਸ਼ਨ ਦੀ ਕੋਈ ਉਹ ਨਹੀਂ ਹੈਗੀ, ਕੋਈ ਐਲਾਨ ਨਹੀਂ ਹੋਇਆ ਔਰ ਕੋਈ ਹਜੇ ਇਲੈਕਸ਼ਨ ਵਰਗਾ ਮਾਹੌਲ ਲੱਗ ਨਹੀਂ ਰਿਹਾ। ਸਿਰਫ ਇਹਨਾਂ ਨੇ ਇੱਕ ਨਕਸ਼ਾ ਲਾ ਕੇ ਵਾਰਡਬੰਦੀ ਜ਼ਰੂਰ ਉਹਦੇ ਚ ਨੋਟੀਫਾਈ ਕੀਤੀ ਹੈ, ਪਰ ਹਾਲੇ ਤੱਕ ਜਿਹੜੀ ਸਥਿਤੀ ਹੈ ਉਹ ਹਜੇ ਇਹ ਨਹੀਂ ਪਤਾ ਵੀ ਇਲੈਕਸ਼ਨ ਹੋਣੀ ਆ ਜਾਂ ਨਹੀਂ ਹੋਣੀ, ਕਦੋਂ ਹੋਣੀ ਆ, ਕਦੋਂ ਇਹਦਾ ਐਲਾਨ ਹੋਣਾ। ਜਦੋਂ ਐਲਾਨ ਹੋਏਗਾ ਉਦੋਂ ਫਿਰ ਕਾਂਗਰਸ ਪਾਰਟੀ ਜਿਹੜੀ ਆ ਉਹ ਜਿਹੜੀ ਸਾਰੀ ਸਾਡੀ ਸਕਰੀਨਿੰਗ ਕਮੇਟੀ ਆ ਉਹ ਬੈਠੇਗੀ ਔਰ ਉਸ ਤੋਂ ਬਾਅਦ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਚੈਨ ਕੀਤੀ ਜਾਂਦੀ ਹੈ।
ਰਿੱਕੀ ਜੀ, ਅੱਜ ਤੁਸੀਂ ਕਾਂਗਰਸ ਸ਼ਾਮਲ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਮੀਡੀਆ ਭਾਈਚਾਰੇ ਦਾ ਸਵਾਗਤ ਕਰਦਾ। ਅੱਜ ਮੈਨੂੰ ਮਾਣ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਨੇ ਮੈਨੂੰ ਆਪਣੇ ਨਾਲ ਜੋੜਿਆ ਤੇ ਮੈਂ ਹੁਣ ਪਹਿਲਾਂ ਕੰਮ ਕਰਦਾ ਸੀ ਇੰਡੀਪੈਂਡੈਂਟ, ਮੈਂ ਹੁਣ ਮੈਨੂੰ ਪਾਰਟੀ ਦੇ ਨਾਲ ਲੱਗ ਕੇ ਹੋਰ ਸਾਥ ਮਿਲਿਆ ਤੇ ਪਾਰਟੀ ਤੋਂ ਇਹ ਮੈਨੂੰ ਉਦੇਸ਼ ਮਿਲਣਗੇ, ਜਿਵੇਂ ਪਾਰਟੀ ਕਹੂਗੀ, ਜਿਵੇਂ ਹਾਈ ਕਮਾਂਡ ਕਹੂਗਾ, ਮੈਂ ਉਵੇਂ ਕੰਮ ਕਰਾਂਗਾ।
ਇਹ ਜਿਹੜੇ ਅੱਜ ਤੁਸੀਂ ਸ਼ਾਮਲ ਹੋਏ ਹੋ, ਇਹਦੇ ਵਿੱਚ ਤੁਸੀਂ ਆਪਣੇ ਵਾਰਡ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀ?
ਮੇਰੇ ਵਾਰਡ ਦੇ ਲੋਕਾਂ ਨੇ ਹੀ ਮੈਨੂੰ ਕਿਹਾ ਵੀ ਤੁਸੀਂ ਅੱਗੇ ਆਓ, ਤਾਂ ਮੈਂ ਅੱਗੇ ਆਇਆ, ਕਿਉਂਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ, ਇਹ ਵਾਰਡ ਨਹੀਂ ਹੈਗਾ। ਅਸੀਂ ਕਈ ਸਾਲਾਂ ਤੋਂ ਇਕੱਠੇ ਕਈ ਸੰਸਥਾ ਚਲਾ ਰਹੇ ਹਾਂ। ਇਸ ਕਰਕੇ ਜਿਵੇਂ ਜਿਵੇਂ ਮੈਨੂੰ ਬਜ਼ੁਰਗਾਂ ਨੇ ਕਿਹਾ, ਜਵਾਨਾਂ ਨੇ ਕਿਹਾ, ਭਾਈਆਂ ਨੇ ਕਿਹਾ, ਤਾਂ ਕਰਕੇ ਮੈਂ ਅੱਗੇ ਆਇਆ, ਮਾਤਾ ਭੈਣਾਂ ਨੇ ਕਿਹਾ ਤਾਂ ਮੈਂ ਅੱਗੇ ਆਇਆ।
ਰਿੱਕੀ ਜੀ, ਤੁਸੀਂ ਸਮਾਜ ਸੇਵਾ 'ਚ ਬਹੁਤ ਟਾਈਮ ਤੋਂ ਜੁੜੇ ਹੋਏ ਹੋ, ਤੁਸੀਂ ਸ਼ਹਿਰ 'ਚ ਖਾਸ ਕਰਕੇ ਆਪਣੇ ਵਾਰਡ 'ਚ ਬਹੁਤ ਕੰਮ ਕੀਤੇ ਹੈ। ਕਿਆ ਤੁਸੀਂ ਇਲੈਕਸ਼ਨ ਵੀ ਲੜੋਗੇ?
ਦੇਖੋ ਜੀ, ਇਹ ਹਾਈ ਕਮਾਂਡ ਦਾ ਫੈਸਲਾ ਹੋਊਗਾ, ਜੇ ਉਹ ਮੈਨੂੰ ਇਸ ਲਾਇਕ ਸਮਝਣਗੇ ਤਾਂ ਮੈਂ ਜ਼ਰੂਰ ਇਲੈਕਸ਼ਨ ਲੜਾਂਗਾ।
ਇੱਕ ਗੱਲ ਇਹ ਵੀ ਦੇਖਣ ਨੂੰ ਆ ਰਹੀ ਹੈ ਵੀ ਜਿਹੜਾ ਪੁਰਾਣਾ ਵਾਰਡ ਨੰਬਰ 19 ਸੀ, ਵੀ ਉਹ 'ਚ ਕੋਈ ਨਵੀਂ ਵਾਰਡਬੰਦੀ ਹੋਈ, ਕੋਈ ਚੇਂਜਸ ਵਗੈਰਾ ਹੋਏ ਆ, ਵੀ ਅਗਰ ਕੋਈ ਚੇਂਜਸ ਹੁੰਦੇ ਆ ਤੁਹਾਨੂੰ ਕੋਈ ਫਰਕ ਪੈਂਦਾ ਉਹਨਾਂ ਦੇ?
ਦੇਖੋ ਜੀ, ਇਹ ਪਹਿਲੀ ਗੱਲ ਤਾਂ ਇਹ ਵਾਰਡਬੰਦੀ ਨਹੀਂ, ਇਹ ਪਾੜਬੰਦੀ ਹੈ ਜੀ। ਤੁਸੀਂ ਦੇਖੋ ਜੀ, ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਇਹਨਾਂ ਨੂੰ ਇਲਾਕੇ ਕਟਵਾਉਣ ਦੀ ਕੀ ਲੋੜ ਸੀ? ਇਹ ਸਾਡਾ ਵਾਰਡ ਇੰਨਾ ਵਧੀਆ ਤੇ ਨਾਲ ਲੱਗਦਾ ਵਾਰਡ ਸੀ, ਜਿਵੇਂ ਕਿ ਆਹ ਨਾਭਾ ਕਲੋਨੀ ਜਿੱਥੇ ਆਪਾਂ ਬੈਠੇ ਹਾਂ, ਇਹਦੇ ਨਾਲ ਆਨੰਦ ਨਗਰ ਹੈ, ਬਿਲਕੁਲ ਹੀ ਨਾਲ ਹੈ। ਤੇ ਹੁਣ ਇਹਨਾਂ ਨੇ ਨਾਭਾ ਕਲੋਨੀ ਵੀ ਕੱਟਤੀ, ਆਨੰਦ ਨਗਰ ਵੀ ਕੱਟਤਾ। ਜੇ ਤੁਸੀਂ ਕੰਮ ਕੀਤੇ, ਤੁਸੀਂ ਡਰਦੇ ਕਿਉਂ? ਕਿਉਂ ਤੁਸੀਂ ਵਾਰਡ ਤੋੜੇ? ਕਿਉਂ ਤੁਸੀਂ ਇਹ ਪਾੜਬੰਦੀ ਕੀਤੀ?
ਰਿੱਕੀ ਜੀ, ਜੇ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ, ਤੁਹਾਡੇ ਸਾਹਮਣੇ ਕੀ ਕੀ ਚੁਣੌਤੀਆਂ ਰਹਿਣਗੀਆਂ ਵਾਰਡ ਦੇ ਲਈ?
ਮੇਰੇ ਲਈ ਚੁਣੌਤੀ ਚੁਣੌਤੀਆਂ ਜੀ ਵਾਰਡ ਲਈ।
ਕੀ ਕੀ ਕੰਮ ਕਰੋ?
ਤੁਸੀਂ ਹੁਣ ਆਏ ਹੋ, ਤੁਸੀਂ ਦੇਖਿਆ ਹੋਣਾ ਕਿੰਨਾ ਗੰਦ ਮਚਿਆ ਪਿਆ। ਤੁਸੀਂ ਆ ਗਲੀ ਚੋਂ ਨਿਕਲੇ ਹੋ, ਤੁਸੀਂ ਪੂਰੇ ਵਾਰਡ ਦਾ ਮੈਂ ਕਹਿੰਦਾ ਇੱਕ ਵਾਰ ਚੱਕਰ ਮਾਰ ਕੇ ਜਾਇਓ ਜਾਂਦੇ ਹੋਏ, ਤੁਹਾਨੂੰ ਪਤਾ ਲੱਗੂ ਸਫਾਈ ਦੀ ਸਮੱਸਿਆ ਇੱਥੇ, ਲਾਈਟ ਦੀ ਸਮੱਸਿਆ। ਲਾਈਟਾਂ ਤਾਂ ਮੈਂ ਬਹੁਤ ਠੀਕ ਕਰਾ ਚੁੱਕਿਆ, 59 ਲਾਈਟ ਖਰਾਬ ਸੀਗੀਆਂ, ਮੈਂ ਇੱਕ ਮਹੀਨੇ ਦੇ ਅੰਦਰ ਅੰਦਰ 40-45 ਠੀਕ ਕਰਾ ਚੁੱਕਿਆ। ਤੇ ਸੀਵਰੇਜ ਦੀ ਬੜੀ ਸਮੱਸਿਆ ਇੱਥੇ ਆਨੰਦ ਨਗਰ 'ਚ ਜੀ। ਦੇਖੋ, ਅੱਜ ਦੇ ਟਾਈਮ 'ਚ ਪਾਣੀ ਨਹੀਂ ਹੈ, ਪਾਣੀ ਦੀ ਪਾਈਪ ਨਹੀਂ ਹੈ। ਤੁਸੀਂ ਮੰਨ ਸਕਦੇ ਹੋ ਵੀ ਆਪਣੇ ਸ਼ਹਿਰ ਦੇ ਵਿੱਚ ਇੰਨੀ ਟੈਕਨੋਲੋਜੀ ਫਾਸਟ ਹੋ ਚੁੱਕੀ ਹੈ, ਦੁਨੀਆ ਕਿੱਥੇ ਜਾ ਚੁੱਕੀ ਹੈ, ਆਪਣੇ 'ਚ ਪਾਣੀ ਦੀ ਸਮੱਸਿਆ ਹੈ ਹਜੇ ਤੱਕ। ਇਹ 'ਚ ਛੋਟੀ ਛੋਟੀ ਸਮੱਸਿਆ ਨਹੀਂ ਸੋਲਵ ਹੋ ਰਹੀਆਂ, ਬੜੀਆਂ ਤਾਂ ਸੜਕਾਂ ਦਾ ਬੁਰਾ ਹਾਲ ਹੈ ਜੀ। ਫਿਰ ਆਪਣੇ ਵਾਰਡ 'ਚ CCTV ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮੈਂ ਉਹਦੇ ਲਈ ਵੀ ਪ੍ਰੋਸੈਸ ਕਰੂੰਗਾ, ਜੇ ਮੈਂ ਮੌਕਾ ਦਿੰਦੀ ਹੈ ਜਨਤਾ ਮੈਨੂੰ, ਫਿਰ ਮੈਂ ਸਾਰੀਆਂ ਸਮੱਸਿਆ ਪਹਿਲ ਦੇ ਆਧਾਰ 'ਤੇ ਹੱਲ ਕਰੂੰਗਾ। ਲੋਕ ਮੇਰਾ ਵਾਰਡ ਦੇਖਣ ਆਇਆ ਕਰਨਗੇ ਕਿ ਹਾਂ, ਵਾਰਡ ਨੰਬਰ 15 ਹੈ, ਪਹਿਲਾਂ 19 ਸੀ, ਹੁਣ 15 ਹੋ ਗਿਆ।
ਅਵਾਰਾ ਪਸ਼ੂ ਹੋ ਗਏ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਜਿਹੜੀ ਸਮੱਸਿਆ ਆਉਣਗੀਆਂ, ਉਹਨਾਂ ਨੂੰ ਤੁਸੀਂ ਕਿਵੇਂ ਦੇਖੋਗੇ? ਕਿਉਂਕਿ ਇੱਕ ਆਪ ਸੜਕਾਂ ਨਾਲੀਆਂ ਇੱਕ ਕਾਮਨ ਜਿਹੀ ਸਮੱਸਿਆ ਹੈ। ਇਸ ਤੋਂ ਇਲਾਵਾ CCTV ਦਾ ਵੀ ਤੁਸੀਂ ਦੱਸਤਾ, ਹੋਰ ਕਿਹੜੀ ਕਿਹੜੀ ਤੁਹਾਡੇ ਸਾਹਮਣੇ ਰਹਿਣਗੇ?
ਦੇਖੋ ਜੀ, ਪਸ਼ੂਆਂ ਦਾ ਬਹੁਤ ਬੜਾ ਇੱਥੇ ਸਾਡੇ ਗਊਸ਼ਾਲਾ ਕਰਕੇ ਅਵਾਰਾ ਪਸ਼ੂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ। ਹੁਣ ਪਿਛਲੇ ਦਿਨੀ ਸਾਡਾ ਭਰਾ ਸੀਗਾ ਇੱਥੇ ਅਨੰਤ ਨਗਰ 'ਚ, ਮਨੋਜ ਮੈਡੀਕਲ ਵਾਲਾ, ਉਹਨੂੰ ਇੱਕ ਪਸ਼ੂ ਦੁਆਰਾ ਨੁਕਸਾਨ ਕੀਤਾ ਗਿਆ। ਆਪਾਂ ਇਹ ਸਮੱਸਿਆ ਸਾਡੀਆਂ ਵਾਰਡ ਦੀਆਂ ਬਹੁਤ ਜ਼ਿਆਦਾ ਬੜੀਆਂ ਸਮੱਸਿਆ ਨੇ, ਜਿੰਨੇ ਤੱਕ ਸਾਨੂੰ ਇਹ ਆਪਾਂ ਅੱਗੇ ਆਏ ਹਾਂ, ਐਵੇਂ ਹਰ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਜੀ। ਮੈਂ ਤਾਂ ਇਹੀ ਕਹਿੰਦਾ, ਨੌਜਵਾਨ ਅੱਗੇ ਆਉਣ ਤਾਂ ਆਪਾਂ ਰਲ ਮਿਲ ਕੇ ਇਹ ਕੰਮ ਹੋ ਸਕੇ।
Thank you.
ਵਿਸ਼ਾਲ ਜੀ, ਤੁਸੀਂ ਪਹਿਲਾਂ ਜਿਵੇਂ ਅਕਾਲੀ ਦਲ 'ਚ ਸੀ, ਤੁਸੀਂ ਨਗਰ ਕੌਂਸਲ ਚੋਣਾਂ 'ਚ ਬਹੁਤ ਮਤਲਬ ਅੱਗੇ ਹੋ ਕੇ ਵੀ ਕੰਮ ਕੀਤਾ ਹੈ। ਹੁਣ ਤੁਸੀਂ ਕਾਂਗਰਸ 'ਚ ਸ਼ਾਮਲ ਹੋਏ ਹੋ ਰਿੱਕੀ ਸ਼ਰਮਾ ਜੀ ਨਾਲ, ਕੀ ਕਾਰਨ ਰਹੇ?
ਸਭ ਤੋਂ ਪਹਿਲਾਂ ਮੈਂ ਸਮੂਹ ਮੀਡੀਆ ਭਾਈਚਾਰੇ ਦਾ ਸਵਾਗਤ ਕਰਦਾ। ਤੁਸੀਂ ਸਵਾਲ ਕੀਤਾ ਹੈ ਕਿ ਮੈਂ ਅਕਾਲੀ ਦਲ 'ਚ ਸੀ ਤੇ ਐਮਸੀ ਇਲੈਕਸ਼ਨਾਂ 'ਚ ਰਿਹਾ, ਮੈਂ ਇੱਕ ਆਦਮੀ ਨਾਲ ਰਿਹਾ। ਮੈਂ ਐਮਸੀ ਇਲੈਕਸ਼ਨਾਂ 'ਚ ਜੋ ਪਾਰਟੀ ਨੇ ਭੇਜਿਆ ਸੀਗਾ ਉਸ ਦੇ ਕੰਮਾਂ ਨੂੰ ਦੇਖਦੇ ਹੋਏ, ਪਰ ਜਿਵੇਂ ਕਿ ਮੈਂ ਨਾਲ ਸੀ, ਲੋਕੀ ਆ ਕੇ ਪੁੱਛਦੇ ਸੀ ਕਿ ਆਹ ਬੰਦਾ ਤੇਰੇ ਨਾਲ ਸੀ, ਤੂੰ ਉਸ ਲਈ ਵੋਟਾਂ ਦੀ ਮੰਗ ਕੀਤੀ ਹੈ ਤੇ ਆਹ ਸਾਡੇ ਕੰਮ ਨਹੀਂ ਹੁੰਦੇ, ਤਾਂ ਉੱਥੇ ਅਸੀਂ ਜਵਾਬਦੇਹ ਕੀ ਹੋ ਸਕਦੇ ਸੀ? ਜਦੋਂ ਅਸੀਂ ਦੇਖਿਆ ਕਿ ਉਹ ਕੰਮ ਕਰਨ ਦੇ ਕਾਬਿਲ ਨਹੀਂ ਹੈ ਤੇ ਇਹ ਸਾਡਾ ਰਿੱਕੀ ਭਰਾ ਸ਼ੁਰੂ ਤੋਂ ਹੀ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ ਤੇ ਹੁਣ ਇਸ ਨੂੰ ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਲਿੰਕ ਹੈ, ਪਾਰਟੀ ਨੇ ਨਵਾਜਿਆ ਹੈ ਤਾਂ ਕਿ ਇਹ ਅੱਗੇ ਆਵੇ। ਇਸ ਲਈ ਅਸੀਂ ਰਿੱਕੀ ਵੀਰ ਦੇ ਨਾਲ ਹੈ ਤੇ ਅੱਗੇ ਤੋਂ ਵੀ ਮੁਹੱਲੇ ਦੇ, ਵਾਰਡ ਦੇ ਕੰਮ ਅਸੀਂ ਉਸੇ ਤਰ੍ਹਾਂ ਕਰਾਵਾਂਗੇ ਜਿਵੇਂ ਉਸ ਦੇ ਲਈ ਵੋਟਾਂ ਮੰਗਣ ਗਏ ਸੀ, ਉਸਨੇ ਕੰਮ ਨਹੀਂ ਕਰਾਏ। ਹੁਣ ਸਾਡਾ ਰਿੱਕੀ ਵੀਰ ਪਹਿਲਾਂ ਤੋਂ ਵੀ ਕੰਮ ਕਰਾਉਂਦਾ ਆ ਰਿਹਾ ਤੇ ਸਾਨੂੰ ਪੂਰਾ ਭਰੋਸਾ ਹੈ ਇਸ ਵੀਰ ਤੇ ਕਿ ਇਹ ਵਾਰਡ ਦੇ ਕੰਮ ਕਰਵਾਵੇਗਾ।
ਇਹ ਤੁਹਾਨੂੰ ਪੱਕਾ ਪਤਾ ਸੀ ਵੀ ਟਿਕਟ ਇਹਨਾਂ ਨੂੰ ਮਿਲੇਗੀ ਇਸ ਵਾਰ?
ਦੇਖੋ, ਟਿਕਟ ਦੇਣਾ ਜਾਂ ਨਾ ਦੇਣਾ ਇਹ ਹਾਈ ਕਮਾਂਡ ਦਾ ਉਹ ਹੈ, ਪਰ ਜਿਸ ਹਿਸਾਬ ਦੇ ਨਾਲ ਰਿੱਕੀ ਵੀਰ ਨੇ ਕਰੋਨਾ ਦੇ ਟਾਈਮ ਜਾਂ ਹੋਰ ਉਸ ਤੋਂ ਬਾਅਦ ਲਾਈਟਾਂ ਗਲੀਆਂ ਦੇ ਕੰਮ ਕਰਵਾਏ ਨੇ, ਪਹਿਲਾਂ ਐਮਸੀ ਦੇ ਨਾ ਹੁੰਦੇ ਹੋਏ ਵੀ, ਕਿਆ ਇਹ ਬਾਅਦ ਦੇ ਵਿੱਚ ਨਹੀਂ ਕਰਵਾਉਣਗੇ?
ਹਾਂ, ਵਧੀਆ।